ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurpreet Kotli ਇਸ ਵਕਤ ਮੌਜੂਦ ਹਾਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ 'ਚ। ਮੇਰੇ ਨਾਲ ਆਪਾਂ ਗੱਲ ਕਰੀਏ ਸਟੂਡੈਂਟਸ ਨੇ, ਇਹਨਾਂ ਦਾ ਕੀ ਪੁਆਇੰਟ ਆਫ View ਹੈ ਇਸ ਮੋਰਚੇ ਬਾਰੇ, ਹਨਾ, ਕਿੱਦਾਂ ਦੇ ਇਹਨਾਂ ਦੀ ਸ਼ਮੂਲੀਅਤ ਬਾਰੇ ਗੱਲਬਾਤ ਕਰਦੇ ਹਾਂ। ਆ ਜਿਹੜਾ ਇਹ ਮੋਰਚਾ ਚੱਲ ਰਿਹਾ, ਤੁਹਾਡਾ ਜਿਹੜਾ ਹੈਗਾ ਆਮ ਸਟੂਡੈਂਟ ਤੋਂ ਦਾ ਕੀ ਸੋਚਦਾ ਇਹਦੇ ਬਾਰੇ?
ਜਿਵੇਂ ਜਦੋਂ ਗੱਲ ਕਰੀਏ, ਅਸੀਂ ਇੱਥੇ ਪਹੁੰਚੇ ਹਾਂ, ਜਦੋਂ ਦੇ ਮਤਲਬ ਇਹ ਸ਼ਮੂਲੀਅਤ ਕਰੀ ਆ ਇਹਦੇ, ਪਹਿਲੀ ਗੱਲ ਤਾਂ ਇੱਥੇ ਆ ਕੇ ਸਾਨੂੰ ਸੈਨੇਟ ਬਾਰੇ ਪਤਾ ਲੱਗਿਆ ਵੀ ਸੈਨੇਟ ਕੀ ਹੁੰਦੀ ਹੈ, ਕੀ ਮਸਲਾ ਚੱਲਦਾ ਪਿਆ ਅਤੇ ਪੰਜਾਬ ਦੀ ਕਿਉਂ ਆ, ਕਿਉਂਕਿ ਪਹਿਲਾਂ ਸਾਡੇ ਮਨਾਂ 'ਚ ਇਹ ਬਹੁਤ ਸਵਾਲ ਸੀਗਾ ਵੀ ਇਹ ਪੰਜਾਬ ਦੀ ਕਿਉਂ ਆ, ਇਤਿਹਾਸਕ ਤੌਰ 'ਤੇ ਕਿਵੇਂ ਆ, ਅਸੀਂ ਉਹਦੇ ਬਾਰੇ ਪਤਾ ਲੱਗ ਰਿਹਾ।
ਜੀ।
ਪਰ ਦੂਜੀ ਗੱਲ, ਇੱਥੇ ਆ ਕੇ ਹੁਣ ਸਾਡਾ ਜੀਅ ਬਹੁਤ ਲੱਗਦਾ, ਕਿਉਂਕਿ ਇੱਥੇ ਆ ਕੇ ਜਿਹੜੀਆਂ ਚੀਜ਼ਾਂ ਅਸੀਂ ਕਿਤਾਬਾਂ 'ਚ ਪੜ੍ਹਦੇ ਰਹੇ ਹਾਂ, ਉਹਦੇ ਬਾਰੇ ਜਦੋਂ ਗੱਲਬਾਤ ਹੁੰਦੀ ਹੈ, ਅਸਲ ਦੇ ਵਿੱਚ ਉਹ ਲਾਗੂ ਹੁੰਦੀਆਂ ਨੇ ਕਿ ਨਹੀਂ ਹੁੰਦੀਆਂ, ਸਰਕਾਰਾਂ ਦੀਆਂ ਨੀਤੀਆਂ ਬਾਰੇ ਗੱਲ ਕਰਦੇ ਹਾਂ, ਤਾਂ ਉਹ ਸਾਨੂੰ ਬਹੁਤ ਵਧੀਆ ਲੱਗਦਾ। ਅਤੇ ਅਸੀਂ ਤਾਂ ਕਦੇ ਕਦੇ ਜਿਵੇਂ ਹਾਸੇ ਮਜ਼ਾਕ 'ਚ ਗੱਲਾਂ ਵੀ ਕਰਦੇ ਹੁੰਦੇ ਹਾਂ ਵੀ ਇਹ ਧਰਨਾ ਐਂ ਚੱਲਦੇ ਰਹਿਣਾ ਚਾਹੀਦਾ ਤਾਂ ਕਿ ਇੱਥੇ ਆ ਕੇ ਅਸੀਂ ਮਿਲ ਜੁਲ ਸਕੀਏ ਇੱਕ ਦੂਜੇ ਨੂੰ।
ਜਿਸ ਤਰ੍ਹਾਂ ਪੇਪਰ ਕੈਂਸਲ ਹੋ ਗਿਆ ਹਨਾ, ਪੋਸਟਪੋਨ ਹੋ ਗਿਆ, ਕੀ ਵਿਦਿਆਰਥੀ ਚਾਹੁੰਦੇ ਸੀਗੇ ਕਿ ਪੇਪਰ ਨਾ ਦਿੱਤੇ ਜਾਣ ਜਿੰਨਾ ਚਿਰ ਧਰਨਾ ਲੱਗੇ, ਜਾਂ ਇਹ ਜਿਹੜਾ ਧਰਨਾ ਦੇ ਪ੍ਰੈਸ਼ਰ ਦੇ ਵਿੱਚ ਜਿਹੜਾ ਹੈਗਾ ਇਹ ਗਲਤ ਫੈਸਲਾ?
ਜਿਵੇਂ ਇਹਦੇ 'ਚ ਐਂ ਨਹੀਂ ਸੀਗਾ ਵੀ ਇੱਕ ਪਾਸੜ ਗੱਲ ਸੀ, ਪੰਜਾਹ ਫੀਸਦੀ ਵਿਦਿਆਰਥੀ ਸੀ ਜਿਹੜੇ, ਉਹਨਾਂ ਦਾ ਸੋਚਣਾ ਸੀਗਾ ਵੀ ਪੇਪਰ ਨੇ ਜਿਹੜੇ ਹੋਣੇ ਚਾਹੀਦੇ ਆ, ਕਿਉਂਕਿ ਇੱਕ ਉਹਨਾਂ ਦੇ ਮਨ 'ਚ ਸੀਗਾ ਅਸੀਂ ਛੇਤੀ ਨਿਬੇੜ ਕੇ ਘਰੇ ਜਾਈਏ। ਪਰ ਦੂਜੇ ਪਾਸੇ ਇਹ ਵੀ ਸੀਗਾ ਵੀ ਮਨਾਂ ਦੇ ਵਿੱਚ ਵੀ ਇਹ ਮਸਲਾ ਜ਼ਰੂਰੀ ਹੈ ਸਾਡੇ ਲਈ, ਅਤੇ ਇਹ ਪਹਿਲਾਂ ਜੇ ਮਸਲਾ ਹੱਲ ਹੋ ਜਾਂਦਾ, ਪੇਪਰ ਤਾਂ ਚੱਲਦੇ ਰਹਿੰਦੇ ਨੇ। ਅਤੇ ਦੂਜੀ ਗੱਲ, ਜਦੋਂ ਉਹਨਾਂ ਨਾਲ ਗੱਲਬਾਤ ਹੁੰਦੀ ਹੈ ਤਾਂ ਉਹ ਐਂ ਕਹਿੰਦੇ ਨੇ, ਜਦੋਂ ਮਸਲੇ ਬਾਰੇ ਗੱਲਬਾਤ ਹੁੰਦੀ ਹੈ, ਵੀ ਜੇ ਅਸੀਂ ਪੇਪਰ ਅੱਜ ਦੇ ਵੀ ਦਿੰਦੇ ਹਾਂ ਤਾਂ ਆਉਣ ਵਾਲੇ ਦਿਨਾਂ 'ਚ, ਜਿਵੇਂ ਅੱਜ ਅਸੀਂ ਜਦੋਂ ਨੈੱਟ ਦਾ ਪੇਪਰ ਦੇਣ ਜਾਂਦੇ ਹਾਂ, ਉਹਦੇ 'ਚ ਜਿਹੋ ਜਿਹੇ ਸਵਾਲ ਆਉਂਦੇ ਨੇ, ਉਹ ਅਸੀਂ ਸ ਆਮ ਜਿਹੜੇ ਸਾਡੇ ਅਕੈਡਮਿਕ ਪੇਪਰ ਹੁੰਦੇ ਨੇ ਉਹਨਾਂ 'ਚ ਵੀ ਉਹੀ ਆਉਣਗੇ ਵੀ ਮੋਦੀ ਨੇ ਕੀ ਕਰਤਾ, ਆਮ ਆਦਮੀ ਪਾਰਟੀ ਦੇ ਮਤਲਬ ਆਹ ਨੀ ਨੀਤੀ ਨੇ ਅਸਲ ਦੇ ਵਿੱਚ ਤਾਂ ਲਾਗੂ ਨਾ ਵੀ ਹੋਈਆਂ ਹੋਣ, ਪਰ ਉਹ ਨੀਤੀ ਦੇ ਵਿੱਚ ਅਸੀਂ ਕੀ ਹਾਸਿਲ ਕਰ ਲਿਆ, ਉਹ ਝੂਠੇ ਮੂਠੇ ਜਿਹੜੇ ਸਵਾਲ ਹੁੰਦੇ ਨੇ। ਤਾਂ ਉਹ ਇਸ ਤਰੀਕੇ ਨਾਲ ਸੀ ਵੀ ਅਸੀਂ ਨਹੀਂ ਦੇਣੇ ਪੇਪਰ, ਕੋਈ ਨਾ ਜੀ ਚੱਲਦਾ ਚੱਲੀ।
ਜਿਸ ਤਰ੍ਹਾਂ ਤੁਹਾਨੂੰ ਤੁਹਾਡੇ ਧਰਨੇ ਵਿੱਚ ਸ਼ਮੂਲੀਅਤ ਹੁੰਦੇ ਆ, ਮੰਨ ਲਓ ਹਨਾ, ਨੇੜੇ ਤੇੜੇ ਦੇ ਪਿੰਡ ਦੇ ਲੋਕ ਲੰਗਰ ਵਗੈਰਾ ਲੈ ਕੇ ਆਉਂਦੇ ਆ, ਹੋਰ ਇੱਥੇ ਸਪੀਚਾਂ ਆਉਂਦੀਆਂ, ਇਹਨਾਂ ਨਾਲ ਵਿਦਿਆਰਥੀਆਂ ਦੇ ਮਨਾਂ ਤੇ ਕੀ ਪ੍ਰਭਾਵ ਪੈਂਦਾ?
ਚੰਗਾ ਹੀ ਪ੍ਰਭਾਵ ਪੈਂਦਾ। ਪਹਿਲੀ ਗੱਲ ਤਾਂ ਅਸੀਂ ਜਿਵੇਂ ਇੱਥੇ ਰਲ ਮਿਲ ਕੇ ਉਹੀ ਗੱਲ ਵੀ ਅਸੀਂ ਗੱਲਾਂ ਬਾਤਾਂ ਕਰਦੇ ਹਾਂ, ਨਾਲ ਅਸੀਂ ਲੰਗਰ ਜਿਵੇਂ ਵਰਤਾਉਂਦੇ ਹਾਂ, ਤਾਂ ਉਹਦੇ 'ਚ ਵੀ ਜਿਹੜੀ ਚੰਗੀ ਭਾਵਨਾ ਕੁੱਲ ਦੇ ਵਿੱਚ ਧਰਨੇ ਦਾ ਜਿਹੜਾ ਕਿਵੇਂ ਕਹੀਏ ਵੀ ਜਿਹੜਾ ਛਵੀ ਜਾਂਦੀ ਆ, ਪਾਰਟੀਸਪੇਸ਼ਨ ਆ, ਉਹ ਚੰਗੀ ਹੋ ਜਾਂਦੀ ਆ।
ਪਾਰਟੀਸਪੇਸ਼ਨ। ਆਪਾਂ ਗੱਲ ਕਰਦੇ ਹਾਂ, ਤੁਸੀਂ ਹੋਸਟਲਰ ਹੋ?
ਨਹੀਂ ਨਹੀਂ, ਮੈਂ ਤਾਂ ਮਤਲਬ ਹੋਸਟਲਰ ਹੀ ਲਾ ਲਓ, ਬਟ ਮੈਂ ਬੇਸਿਕਲੀ ਫਾਜ਼ਿਲਕਾ ਤੋਂ।
ਤੁਸੀਂ ਹੋਸਟਲਰ ਹੋ?
ਨਹੀਂ, ਮੈਂ ਉੱਧਰ ਨੇ ਹੋਸਟਲਰ।
ਅੱਛਾ, ਤੁਸੀਂ ਹੋਸਟਲਰ ਹੋ। ਮਤਲਬ ਹੋਸਟਲ ਦੇ ਵਿੱਚ ਜਦੋਂ ਕੁੜੀਆਂ ਹੱਥ ਨੇ ਬਹਿੰਦੀਆਂ ਹੋਣੀਆਂ ਮੈਸ ਤੇ ਜਾਂ ਕਿਤੇ ਇਕੱਠੀਆਂ ਬਹਿੰਦੀਆਂ, ਉਹ ਕੀ ਗੱਲਾਂ ਕਰਦੀਆਂ ਫਿਰ?
ਦੇਖੋ, ਮੁੱਦਾ ਤਾਂ ਇਹ ਚੱਲ ਹੀ ਰਿਹਾ। ਪਹਿਲਾਂ ਤਾਂ ਸਟੂਡੈਂਟਸ ਦਾ ਸ਼ੁਰੂਆਤੀ ਦਿਨਾਂ ਵਿੱਚ ਤਾਂ ਇਹ ਸੀ ਕਿ ਚਲੋ ਕੋਈ ਸੈਨੇਟ ਦਾ ਮਸਲਾ ਹੈਗਾ, ਬੜਾ ਪੋਲੀਟੀਕਲ ਜਿਹਾ ਸਮਝਿਆ ਜਾਂਦਾ ਸੀ। ਹੁਣ ਇਹ ਮਸਲਾ ਇਹ ਹੋ ਗਿਆ ਕਿ ਇਗਨੋਰ ਨਹੀਂ ਕੀਤਾ ਜਾ ਸਕਦਾ। ਚਲੋ ਜੇ ਤੁਸੀਂ ਇੱਥੇ ਨਾ ਵੀ ਆਓਗੇ, ਸੋਸ਼ਲ ਮੀਡੀਆ ਤੇ ਦੇਖੋਗੇ ਜਾਂ ਫਿਰ ਮੀਡੀਆ ਤੇ ਦੇਖੋਗੇ ਜਾਂ ਫਿਰ ਧਰਨੇ ਦੇ ਪ੍ਰੈਸ ਨੋਟ ਦੇਖੋਗੇ, ਤਾਂ ਤੁਸੀਂ ਮਸਲੇ ਨੂੰ ਹੁਣ ਇਗਨੋਰ ਨਹੀਂ ਕਰ ਸਕਦੇ। ਹੁਣ ਤਾਂ V C ਵੀ ਅਖਬਾਰਾਂ ਵਿੱਚ ਇਹੀ ਗੱਲਾਂ ਕਰਦੀ ਹੈ ਕਿ ਹਾਂ, ਇਹ ਧਰਨਾ ਚੱਲ ਰਿਹਾ, ਮਤਲਬ ਸਟੂਡੈਂਟਸ ਆਏ ਮੰਨ ਰਹੇ, ਨਹੀਂ ਮੰਨ ਰਹੇ। ਹੁਣ ਇਹ ਇਗਨੋਰੇਬਲ ਹੋ ਗਿਆ।
ਘਰੋਂ ਫੋਨ ਆਉਂਦੇ ਆ ਵੀ ਕੁੜੀਏ ਧਰਨੇ ਜਾਈਂ ਜਾਂ ਨਾ ਜਾਈਂ, ਆਪਦੇ ਪੜ੍ਹਨ ਭੇਜੀ, ਉਹੀ ਕੰਮ ਕਰਕੇ ਆਈ ਤਾਂ ਕਿਤੇ ਹੋਰ ਪੋਲੀਟੀਕਲ ਲੀਡਰ ਨਾ ਬਣ ਕੇ ਆ ਜਾਈਂ।
ਅਸਲ ਮੇਰੇ ਪਾਪਾ ਦੀ ਡਿਗਰੀ ਵੀ ਪੰਜਾਬ ਯੂਨੀਵਰਸਿਟੀ ਤੋਂ ਹੀ ਆ ਤੇ ਗ੍ਰੈਜੂਏਟ ਕਨਸਟੀਟੂਐਂਸੀ ਸੈਨੇਟ ਦੀ ਵੋਟ ਉਹਨਾਂ ਦੀ ਵੀ ਹੈਗੀ ਆ।
ਜੀ।
ਤੇ ਜਦੋਂ ਸ਼ੁਰੂਆਤੀ ਮਸਲਾ ਸੀਗਾ ਤੇ ਮੈਂ ਉਹਨਾਂ ਨੂੰ ਪੁੱਛਣਾ ਚਾਹਿਆ ਕਿ ਆਇਆ ਪਾਪਾ ਮਸਲਾ ਹੈ, ਮੈਂ ਸਮਝਾਉਣਾ ਚਾਹਿਆ, ਉਹ ਕਹਿੰਦੇ ਮੈਨੂੰ ਪਤਾ ਮੇਰੀ ਵੀ ਸੈਨੇਟ ਦੀ ਵੋਟ ਆ।
ਤੇ ਫਿਰ ਮੈਂ ਕਿਹਾ ਕਿ ਹਾਂ, ਬਹਾਲ ਬਹਾਲੀ ਹੋਣੀ ਚਾਹੀਦੀ ਆ। ਫਿਰ ਉਹਨਾਂ ਦਾ ਕਹਿਣਾ ਸੀ ਕਿ ਚਲੋ ਜੇ ਬਹਾਲ ਹੋ ਵੀ ਗਈ, ਫਿਰ ਵੀ ਕਿੰਨਾ ਕੀ ਬਦਲਾਅ ਆਜੂ। ਫਿਰ ਜਦੋਂ ਸਾਡੀ ਆਪਸ 'ਚ ਗੱਲ ਹੋਈ ਕਿ ਨਹੀਂ ਨਹੀਂ, ਕਿ ਚਲੋ ਰੈਪਰੈਜ਼ੈਂਟੇਸ਼ਨਲ ਹੀ ਸਹੀ, ਮਤਲਬ ਪੰਜਾਬ ਦੀ ਜਿਹੜੀ ਦਾਅਵੇਦਾਰੀ ਹੈਗੀ ਆ ਦੋ ਸੌ ਦੋ ਕਾਲਜਾਂ ਦੀ, ਹੈ ਨਾ, ਇਹ ਗ੍ਰੈਜੂਏਟ ਕਨਸਟੀਟੂਐਂਸੀ ਜੋ ਇਕਾਨਵੇਂ ਮੈਂਬਰੀ ਸੈਨੇਟ ਸੀ, ਐਟਲੀਸਟ ਉਹ ਹੈਗੀ ਆ ਤੇ ਉਹ ਹੋਣੀ ਹੀ ਚਾਹੀਦੀ ਆ। ਫਿਰ ਉਹਨਾਂ ਨੂੰ ਸੀਗਾ ਕਿ ਚਲੋ ਤੁਸੀਂ ਕੰਮ ਸਹੀ ਕਰ ਰਹੇ ਹੋ, ਪਰ ਉਹ ਥੋੜ੍ਹਾ ਹੁੰਦਾ ਨਾ ਪੇਰੈਂਟਸ ਨੂੰ ਕਿ ਮਤਲਬ ਥੋੜ੍ਹਾ ਪਿੱਛੇ ਰਹੋ, ਉਹ ਟਾਈਪ ਉਵੇਂ ਥੋੜ੍ਹਾ ਰਹਿੰਦੇ ਆ, ਪਰ ਉਵੇਂ ਕਨਵਿੰਸਡ ਆ ਉਹ ਕਿ ਹਾਂ ਹੋਣੀ ਚਾਹੀਦੀ ਆ। ਉਹ ਖੁਦ ਸੈਨੇਟ ਦੀ ਵੋਟ ਕਰਦੇ ਹੁੰਦੇ ਸੀ।
ਆ ਤੁਸੀਂ ਅ, ਧਰਨੇ 'ਚ ਲਗਾਤਾਰ ਪਾਰਟਿਸਪੇਸ਼ਨ ਕਰ ਰਹੇ ਹੋ ਜਾਂ ਪਹਿ- ਅ, ਪਹਿਲੇ ਦਿਨ ਆਏ ਹੋ?
ਨਹੀਂ ਨਹੀਂ, ਮੈਨੂੰ ਐਟਲੀਸਟ ਅੱਜ ਸਤਾਰਵਾਂ ਅਠਾਰਵਾਂ ਦਿਨ ਆ ਆਉਂਦੀ ਨੂੰ। ਤਾਂ ਮੈਂ ਵੈਸੇ ਬੇਸਿਕਲੀ ਮੈਂ ਫਾਜ਼ਿਲਕਾ ਤੋਂ ਆ। ਤਾਂ ਪਹਿਲਾਂ ਮੈਂ ਅ, ਮੇਰੇ ਨਾਲ ਕੋਈ ਕੁੜੀ ਨਹੀਂ ਆਉਂਦੀ ਪਈ ਸੀ, ਮਤਲਬ ਮੇਰੇ ਫਰੈਂਡਸ ਸੀਗੇ ਜੋ ਵੀ ਸੀ ਵੀ ਮੇਰੇ ਨਾਲ ਨਹੀਂ ਆਉਂਦੇ ਪਏ ਸੀ। ਫਿਰ ਮੈਂ ਸੋਚਿਆ ਕਿ ਮੈਂ ਇਕੱਲੀ ਜਾਂਦੀ ਹਾਂ। ਤਾਂ ਸਾ- ਇੱਥੇ ਮਾਹੌਲ ਇੰਨਾ ਵਧੀਆ ਆ ਵੀ ਕੁਛ ਵੀ ਨੈਗੇਟਿਵ ਮਾਹੌਲ ਨਹੀਂ ਗਾ, ਜਾਂ ਕੁੜੀਆਂ ਸੋਚਦੀਆਂ ਵੀ ਉੱਥੇ ਜਿੱਦਾਂ ਵੀ ਸੀ ਮੈਮ ਨੇ ਕੱਲ੍ਹ ਹਿੰਦੁਸਤਾਨ ਟਾਈਮਸ 'ਚ ਇਹ ਆਪਦਾ ਆਰਟੀਕਲ ਛਪਵਾਇਆ ਵੀ ਕੁੜੀਆਂ ਲੈਟਰ ਲਿਖਦੀਆਂ ਆ ਵੀ ਇੱਥੇ ਅਨਸੇਫ ਫੀਲ ਹੁੰਦਾ ਸਾਨੂੰ ਇਹ ਵੋ, ਜਾਂ ਤਾਂ ਸਾਨੂੰ ਉਹ ਲੈਟਰ ਵਿਖਾਏ ਜਾਣ ਵੀ ਇੱਥੇ ਹਰੇਕ ਤਰ੍ਹਾਂ ਦੀਆਂ ਕੁੜੀਆਂ ਆਉਂਦੀਆਂ, ਸਟੂਡੈਂਟਸ ਵੀ ਆਉਂਦੇ ਆ, ਬਾਹਰੋਂ ਵੀ ਆਉਂਦੀਆਂ ਕੁੜੀਆਂ, ਕਈ ਕੁੜੀਆਂ ਰਾਤ ਨੂੰ ਵੀ ਰਹਿੰਦੀਆਂ, ਵੀ ਇੱਦਾਂ ਦਾ ਬਿਲਕੁਲ ਮਾਹੌਲ ਨਹੀਂ ਗਾ। ਇਹ ਸਿਰਫ ਅਫਵਾਹਾਂ ਫੈਲਾਈਆਂ ਜਾ ਰਹੀਆਂ ਆ ਮੋਰਚੇ ਨੂੰ ਨੈਗੇਟਿਵ ਕਰਨ ਵਾਸਤੇ।
ਆ ਮਤਲਬ ਤੁਸੀਂ ਕਹਿਣਾ ਵੀ ਇਹ ਜਿਹੜਾ ਧਰਨਾ ਭਾਵੇਂ ਰਾਤ ਨੂੰ ਕੁੜੀਆਂ ਇੱਥੇ ਅ, ਰਹਿੰਦੀਆਂ ਨੇ, ਉਹ ਸੇਫ ਹੈ?
ਹਾਂਜੀ ਹਾਂਜੀ, ਬਿਲਕੁਲ ਸੇਫ ਆ, ਵਧੀਆ, ਬਹੁਤ ਸੋਹਣਾ ਮਾਹੌਲ ਆ, ਭੈਣ ਭਰਾਵਾਂ ਵਾਲਾ ਮਾਹੌਲ ਆ, ਵੀ ਜਿੱਦਾਂ ਸਾਡੇ ਘਰ ਦਾ ਮਾਹੌਲ ਹੁੰਦਾ ਉਹੀ ਮਾਹੌਲ ਆ। ਇਹ ਸਿਰਫ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਜਾਂ ਜਿਵੇਂ ਵੀ ਸੀ ਮੈਮ ਨੇ ਕੱਲ੍ਹ ਇਹ ਬਿਆਨ ਦਿੱਤਾ ਹੈ ਕਿ ਇਹ ਅ, ਜਿਹੜਾ ਧਰਨਾ ਆ ਬਾਹਰਲੇ ਬਾਹਰੋਂ ਚੱਲਦਾ ਪਿਆ, ਵੀ ਇਹ ਸਟੂਡੈਂਟ ਨਹੀਂ ਚਲਾਉਂਦੇ, ਵੀ ਅਸੀਂ ਇੱਥੋਂ ਦੇ ਸਟੂਡੈਂਟ ਆ। ਮੈਂ ਡਿਪਲੋਮਾ ਕਰਦੀ ਪਈ ਹਾਂ ਹਿਊਮਨ ਰਾਈਟਸ ਦੇ ਵਿੱਚ, ਸਾਰੇ ਸਟੂਡੈਂਟਸ ਆ, ਹੋਸਟਲਰ ਆ, ਵੀ ਇਹ ਧਰਨਾ ਜਿਸ ਚੀਜ਼ ਕਰਕੇ ਸੀਗਾ, ਸੈਨੇਟ ਕਰਕੇ ਸੀਗਾ, ਵੀ ਇਕੱਤੀ ਮੈਂਬਰੀ ਅਸੀਂ ਸੈਨੇਟ ਨੂੰ ਨਹੀਂ ਚਾਹੁੰਦੇ, ਵੀ ਅਸੀਂ ਇਕਾਨਵੇਂ ਮੈਂਬਰੀ ਸੈਨੇਟ ਚਾਹੁੰਦੇ ਆ, ਵੀ ਉਹੀ ਸਾਡਾ ਸਿਰਫ ਉਹੀ ਮੁੱਦਾ ਹੈ, ਅਸੀਂ ਉਹਨੂੰ ਹੀ ਚੱਕਿਆ ਹੋਇਆ। ਵੀ ਇਹੀ ਬਸ ਉਹਨਾਂ ਨੂੰ ਉਹਨਾਂ ਦੇ ਇਹ ਬਿਆਨ ਆ। ਹੁਣ ਉਹਨਾਂ ਨੇ ਪਹਿਲਾਂ ਕਿਹਾ ਸੀਗਾ ਵੀ ਪੇਪਰ ਅਸੀਂ ਪੋਸਟਪੋਨ ਕਰਤੇ ਆ, ਪੇਪਰ ਅਠਾਰਾਂ, ਉੱਨੀ, ਵੀਹ ਤਰੀਕ ਵਾਲੇ ਉਹਨਾਂ ਨੇ ਪੋਸਟਪੋਨ ਕੀਤੇ ਸੀਗੇ। ਤਾਂ ਉਦੋਂ ਬਾਅਦ ਕਈ ਡਿਪਾਰਟਮੈਂਟ ਦੇ ਸਟੂਡੈਂਟਸ ਨੇ ਇੱਥੇ ਆ ਕੇ ਵੀ ਜ- ਅ, ਜਿਹੜੇ ਅ, ਸਾਡੇ ਆਗੂ ਨੇ ਮਤਲਬ ਆਰਗੇਨਾਈਜੇਸ਼ਨ ਦੇ, ਉਹਨਾਂ ਨੂੰ ਇਹ ਚੀਜ਼ਾਂ ਵੀ ਕਹੀਆਂ ਆ ਵੀ ਪੇਪਰ ਸਾਡੇ ਸਤਾਰਾਂ ਤਰੀਕ ਨੂੰ ਹੁੰਦੇ ਪਏ ਆ। ਮਤਲਬ ਇਹ ਸਿਰਫ ਸਾਨੂੰ ਮਿੱਠੀਆਂ ਗੋਲੀਆਂ ਦਿੰਦੇ ਪਏ ਆ, ਵੀ ਅਸੀਂ ਉਹ ਚੀਜ਼ਾਂ 'ਚ ਨਹੀਂ ਆਵਾਂਗੇ। ਜੇ ਇਹ ਇੱਦਾਂ ਦੀਆਂ ਚੀਜ਼ਾਂ ਕਰਨਗੇ ਵੀ ਫਿਰ ਸਾਨੂੰ ਵੀ ਕੁਛ ਨਾ ਕੁਛ ਸੋਚਣਾ ਪਊਗਾ, ਅਸੀਂ ਵੱਡੀ ਕਾਲ ਦੇਵਾਂਗੇ ਅੱਗੇ, ਵੀਹ ਤਰੀਕ ਨੂੰ ਮੀਟਿੰਗ ਵੀ ਹੋਣੀ ਹੈ ਇੱਥੇ, ਵੀ ਜੇ ਇਹ ਇਹੋ ਜਿਹੀਆਂ ਚੀਜ਼ਾਂ ਕਰਨਗੇ ਵੀ ਇਹ ਦੋਗਲਾਪਨ ਵਿਖਾਈ ਜਾਂਦੇ ਆ ਆਪਦਾ, ਵੀ ਉਹ ਚੀਜ਼ ਤੋਂ ਅਸੀਂ ਅਸੀਂ ਤਾਂ ਇਸ ਚੀਜ਼ ਨੂੰ ਨਕਾਰਦੇ ਹਾਂ ਵੀ ਅਸੀਂ ਇਸ ਚੀਜ਼ ਦੇ।
ਅ, ਕੀ ਲੱਗਦਾ ਜੇਕਰ ਅ, ਵੱਡੀ ਕਾਲ ਦੇ ਵਿੱਚ ਤੁਸੀਂ ਕੀ ਦੇ ਸਕਦੇ, ਵੀਹ ਤਰੀਕ ਨੂੰ ਤੁਹਾਡੇ, ਮੰਨ ਲਓ ਅੱਜ ਉੱਨੀ ਤਰੀਕ ਦਾ ਸ਼ਾਮ ਹੋ ਚੁੱਕੀ ਹੈ, ਵੀਹ ਤਰੀਕ, ਸੌਰੀ ਅਠਾਰਾਂ ਹੋ ਗਈ, ਅੱਜ ਕੱਲ੍ਹ ਉੱਨੀ ਹੈ ਨਾ, ਇੱਕ ਦਿਨ, ਕੀ ਯੂਨੀਵਰਸਿਟੀ ਦੁਬਾਰਾ ਬੰਦ ਕੀਤੀ ਜਾਊ ਅ, ਜਾਂ ਆਪਾਂ ਗੱਲ ਕਰੀਏ ਕੋਈ ਹੋਰ?
ਜੀ ਦੇਖੋ ਜੀ, ਅ, ਸਾਰੀਆਂ ਜਥੇਬੰਦੀਆਂ ਆਉਣਗੀਆਂ, ਵੀ ਉਹਨਾਂ ਦੇ ਸਾਰਿਆਂ ਦੇ ਜਿਹੜੇ ਆਗੂ ਆ ਉਹ ਆਉਣਗੇ, ਤਾਂ ਉਹ ਵੇਖੋ ਹੁਣ ਕੀ ਕਰਦੇ ਆ, ਕਿਉਂਕਿ ਅ, ਦੇਖੋ ਇਹ ਚੀਜ਼ਾਂ ਇਹਨਾਂ ਵੱਲੋਂ ਬਹੁਤ ਨੈਗੇਟਿਵ ਪ੍ਰਭਾਵ ਪਾਉਂਦੀਆਂ ਪਈਆਂ। ਹੁਣ ਜਿਹੜੇ ਇਹ ਆਰਟੀਕਲਸ ਦੇਈ ਜਾਂਦੇ ਆ ਜਾਂ ਅ, ਜਿੱਦਾਂ ਵੀ ਇਹ ਬਿਆਨ ਦੇਈ ਜਾਂਦੇ ਆ, ਬਹੁਤ ਨੈਗੇਟਿਵ ਨੇ। ਤਾਂ ਅਸੀਂ ਇਹ ਚੀਜ਼ ਨਹੀਂ ਚਾਹੁੰਦੇ ਕਿ ਵੀ ਇੱਥੇ ਤੁਸੀਂ ਆਪ ਵੀ ਆਏ ਹੋ, ਤੁਸੀਂ ਆਪ ਵੇਖ ਸਕਦੇ ਹੋ ਵੀ ਕਿੰਨਾ ਪੀਸਫੁਲੀ ਆ, ਵੀ ਕੁਛ ਇੱਦਾਂ ਨਹੀਂ ਗਾ ਵੀ ਇੱਥੇ ਕੋਈ ਅਸੀਂ ਬੰਦੂਕਾਂ ਨਹੀਂ ਲਈ ਫਿਰਦੇ, ਕਿਸੇ ਨੂੰ ਵੀ ਤੰਗ ਨਹੀਂ ਕਰਦੇ ਪਏ, ਕੁਛ ਵੀ ਨਹੀਂ ਗਾ, ਸਾਰੀ ਸਟੱਡੀ ਵੀ ਚੱਲਦੀ ਪਈ ਆ, ਸਭ ਕੁਛ ਹੁੰਦਾ ਪਿਆ। ਵੀ ਜੇ ਅਸੀਂ ਆਪ ਪੇਪਰ ਬੰਦ ਕਰਾਉਣੇ ਹੁੰਦੇ ਜਾਂ ਇੱਦਾਂ ਦਾ ਕੁਛ ਕਰਾਉਣਾ ਹੁੰਦਾ ਤਾਂ ਸਟੂਡੈਂਟ ਆਪ ਕਰਾਉਂਦੇ, ਹੈ ਨਾ। ਉਹਨਾਂ ਨੇ ਪਹਿਲਾਂ ਅਥਾਰਟੀ ਨਾਲ ਗੱਲ ਕੀਤੀ ਆ ਵੀ ਤੁਸੀਂ ਆਪ ਪੋਸਟਪੋਨ ਕਰਾ ਦਿਓ। ਵੀ ਇਹ ਸਭ ਸਭ ਫੇਕ ਨਿਊਜ਼ ਨੇ ਜਿਹੜੀਆਂ ਕਿ ਇਹ ਕਹਿੰਦੇ ਪਏ ਆ ਵੀ ਸਟੂਡੈਂਟਸ ਇੱਥੇ ਆਏਂ ਕਰੀ ਜਾਂਦੇ ਆ, ਬਾਹਰੋਂ ਆਈ ਜਾਂਦੇ ਆ। ਕੁਛ ਵੀ ਬਾਹਰ ਦਾ ਨਹੀਂ ਗਾ ਜੀ, ਸਟੂਡੈਂਟ ਹੀ ਚਲਾਉਂਦੇ ਸੀਗੇ, ਸਟੂਡੈਂਟ ਹੀ ਚਲਾਈ ਜਾਂਦੇ ਆ ਤੇ ਉਹੀ ਚਲਾਉਣਗੇ ਵੀ ਜਦੋਂ ਤੱਕ ਲੋੜ ਹੋਊਗੀ।
ਨਹੀਂ, ਅ, ਜਿਸ ਤਰ੍ਹਾਂ ਦੀ ਬਾਹਰੋਂ ਤੁਹਾਨੂੰ ਸਪੋਰਟ ਤਾਂ ਹੈ, ਇਹ ਤਾਂ ਮੰਨਣਾ ਪੈਣਾ ਕਿ, ਅ, ਅ, ਕਿਉਂਕਿ ਲਗਾਤਾਰ ਜੇ ਪਿੱਛੇ ਆਪਾਂ ਅ, ਅ, ਝੰਡੇ ਵੀ ਦੇਖੇ ਜਾਣ, ਲੰਗਰ ਵੀ ਦੇਖੇ ਜਾਣ ਜਾਂ ਹੋਰ ਹੈ, ਤਾਂ ਪਿੰਡਾਂ ਦੇ ਲੋਕ ਸਪੋਰਟ ਤਾਂ ਕਰ
ਜੀ ਜੀ ਸਪੋਰਟ ਹੈ। ਦੇਖੋ ਜੀ, ਸਪੋਰਟ ਤਾਂ ਹੈ ਨਾ, ਹੁਣ ਅਸੀਂ ਵੀ ਤਾਂ ਉੱਥੋਂ ਦੇ ਉਹਨਾਂ ਦੇ ਬੱਚੇ ਆ ਤੇ ਉਹਨਾਂ ਦੇ ਬੱਚੇ ਅੱਗੇ ਪੜ੍ਹਨੇ ਵੀ ਆ। ਚਲੋ ਠੀਕ ਹੈ, ਉਹ ਜਿਹੜੇ ਇੱਥੇ ਨਹੀਂ ਪੜ੍ਹੇ ਹੈ ਨਾ, ਉਹ ਵੀ ਆ ਕੇ ਸਪੋਰਟ ਕਿਉਂ ਕਰ ਰਹੇ ਆ?
ਜੀ।
ਕਿਉਂਕਿ ਇਹ ਚੀਜ਼ ਸਾਥੋਂ ਖੋਈ ਜਾਂਦੀ ਪਈ ਆ। ਤੁਸੀਂ ਤੁਹਾਨੂੰ ਵੀ ਪਤਾ ਆ ਵੀ ਮੈਂ ਵੀ ਪੰਜਾਬ ਦੀ ਧੀ ਆ, ਵੀ ਇਹ ਯੂਨੀਵਰਸਿਟੀ 'ਚ ਪਿੰਡਾਂ ਨੂੰ ਉਜਾੜ ਕੇ ਬਣਾਈ ਗਈ ਆ, ਤਾਂ ਇੱਥੇ ਤਾਂ ਸਾਡਾ ਮਾੜਾ ਵੱਟ ਦਾ ਰੌਲਾ ਪੈ ਜੇ, ਇੰਚ ਦਾ ਰੌਲਾ ਪੈ ਜੇ, ਵੀ ਉਹ ਉਸ ਚੀਜ਼ ਕਰਕੇ ਲੜਦੇ ਆ, ਤੇ ਫਿਰ ਵੀ ਇਹ ਸਾਡਾ ਹੱਕ ਆ ਵੀ ਅਸੀਂ ਆਪਦਾ ਹੱਕ ਨਹੀਂ ਖੋਹਣ ਦੇਣਾ।
ਜਿਹੜੀ ਇੱਕ ਨਵੀਂ ਗੱਲ ਆ ਕਿ ਅ, ਕਿ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਪੰਜਾਬ ਯੂਨੀਵਰਸਿਟੀ ਬਣਾਈ ਗਈ, ਇਹ ਹੁ- ਚੇਤਨਾ ਜਿਹੜੀ ਵਿਦਿਆਰਥੀਆਂ ਦੇ ਵਿੱਚ ਇਸ ਅੰਦੋਲਨ ਦੇ ਵਿੱਚ ਹੀ ਜਗੀ ਹੈ ਜਾਂ ਇਹ ਤੋਂ ਪਹਿਲਾਂ ਵੀ ਸੀਗੀ ਇਹ?
ਜਿਹੜੇ ਤਾਂ ਜੀ ਰਿਲੇਟ ਕਰਦੇ, ਜਿਵੇਂ ਅਸੀਂ ਵੀ ਪੰਜਾਬ ਤੋਂ ਆ, ਹੋਰ ਵੀ ਸਟੂਡੈਂਟਸ, ਬਹੁਤ ਸਟੂਡੈਂਟਸ ਹੋਣਗੇ, ਵੀ ਇਹ ਤਾਂ ਸਭ ਨੂੰ ਹੀ ਪਤਾ ਆ ਵੀ ਚੰਡੀਗੜ੍ਹ ਜਦੋਂ ਬਣਿਆ ਆ ਵੀ ਕਿਵੇਂ ਬਣਿਆ ਆ, ਇਹ ਇਹਦੇ ਸੈਕਟਰਸ ਕਿਹੜੇ ਕਿਹੜੇ ਪਿੰਡਾਂ ਨੂੰ ਉਜਾੜ ਕੇ ਬਣਾਏ ਗਏ ਆ, ਵੀ ਕਈ ਪਿੰਡਾਂ ਨੇ ਪ੍ਰੋਟੈਸਟ ਵੀ ਕੀਤਾ ਵੀ ਅਸੀਂ ਆਪਦੇ ਪਿੰਡ ਨਹੀਂ ਦੇਣੇ, ਉਹ ਪਿੰਡ ਹੈਗੇ ਵੀ ਆ, ਜਿਵੇਂ ਦਾਦੂ ਮਾਜਰਾ ਪਿੰਡ ਹੈਗੇ ਆ, ਵੀ ਹੋਰ ਪਿੰਡ ਵੀ ਹੈਗੇ ਆ ਇੱਥੇ। ਪਰ ਜਿਹੜੀ ਯੂਨੀਵਰਸਿਟੀ ਆ, ਇਹ ਸਾਡਾ ਦਿਲ ਆ, ਵੀ ਅਸੀਂ ਆਪਦਾ ਦਿਲ ਨਹੀਂ ਖੋਹਣ ਦੇਣਾ।
ਤੁਸੀਂ ਤੇ ਮਾਸਟਰ ਅ, ਕਰਦੇ ਡਿਪਲੋਮਾ ਕਰਦੇ ਹੋ, ਇਹ।
ਮੈਂ ਡਿਪਲੋਮਾ ਕਰਦੀ ਪਈ ਹਾਂ ਹਿਊਮਨ ਰਾਈਟਸ ਦੇ ਵਿੱਚ।